ਮੇਰਾ ਸਿਰ ਦੁਖਣ ਲੱਗ ਗਿਆ ਸੀ, ਇਸ ਕਰਕੇ ਮੈਂ ਦਸਤਾਰ ਵਧਾ ਦਿੱਤੀ ਸੀ ਤੇ ਮੇਰਾ ਮਨ ਬਹੁਤ ਉਦਾਸ ਸੀਗਾ, ਭਰਿਆ ਪਿਆ ਸੀ। ਮੈਨੂੰ ਨਾ ਚਾਹੁੰਦੇ ਹੋਏ ਵੀ ਰੋਣਾ ਆ ਰਿਹਾ ਸੀ। ਮੈਂ ਬਹੁਤ ਔਖਾ ਜਹਾਜ਼ ਦਾ ਜਿਹੜਾ ਸਫ਼ਰ ਸੀ ਕੈਨੇਡਾ ਤੱਕ ਪੂਰਾ ਕੀਤਾ। ਚਲੋ, ਫਿਰ ਵੀ ਮੈਂ ਕੈਨੇਡਾ ਪਹੁੰਚ ਹੀ ਗਈ ਤੇ ਅਗਲੇ ਵੀਡੀਓ 'ਚ ਮਿਲਦੇ।
ਜਦੋਂ ਵੀ ਕੋਈ ਬੱਚਾ ਪਰਦੇਸ ਜਾਂਦਾ ਹੈ ਤਾਂ ਆਪਣੇ ਭੈਣ ਭਰਾਵਾਂ ਤੋਂ ਦੂਰ ਜਾਂਦਾ ਹੈ ਤਾਂ ਭਾਵੁਕ ਹੋ ਜਾਂਦਾ ਹੈ, ਰੋਣਾ ਵੀ ਆਉਂਦਾ ਹੈ, ਕਿਉਂਕਿ ਦੂਰ ਜਾਣਾ ਕਿਤੇ ਸੌਖਾ ਨਹੀਂ, ਪਰਦੇਸਾਂ 'ਚ ਕਮਾਈਆਂ ਕਰਨੀਆਂ ਸੌਖੀਆਂ ਨਹੀਂ, ਮਜਬੂਰੀਆਂ ਹੁੰਦੀਆਂ ਨੇ, ਜਾਣਾ ਪੈਂਦਾ ਹੈ। ਤਾਂ ਇਸੇ ਵੀਡੀਓ ਨੂੰ ਲੈ ਕੇ ਨਾ ਕਈ ਯੂਟਿਊਬਰਾਂ ਨੇ ਬਹੁਤ ਅਲੱਗ-ਅਲੱਗ ਤਰ੍ਹਾਂ ਦੀਆਂ ਵੀਡੀਓ ਬਣਾਈਆਂ ਕਿ ਮਹਿਕ ਰੋਣ ਲੱਗ ਗਈ, ਭਰਾ ਨੇ ਗੁੱਸੇ 'ਚ ਆਣ ਕੇ ਆਹ ਸੱਚ ਦੱਸ ਦਿੱਤਾ, ਇਹ ਕੀ ਬੋਲ ਦਿੱਤਾ ਭਰਾ ਨੇ। ਜੀ ਐਦਾਂ ਕੁਛ ਨਹੀਂ ਹੋਇਆ, ਵਲੋਗ ਦੇ ਵਿੱਚ ਭਰਾ ਨੇ ਕੁਛ ਵੀ ਮਾੜਾ ਚੰਗਾ ਨਹੀਂ ਬੋਲਿਆ ਹੈਗਾ, ਕਿਉਂਕਿ ਉਹ ਉਹਨਾਂ ਤੋਂ ਦੂਰ ਜਾ ਰਹੀ ਸੀ, ਇੰਨੇ ਸਾਲਾਂ ਬਾਅਦ ਵਾਪਸ ਆਉਣਾ ਹੁੰਦਾ ਹੈ ਤਾਂ ਇੱਕ ਵਾਰੀ ਮਨ ਨੂੰ ਠੇਸ ਜਿਹੀ ਤਾਂ ਪਹੁੰਚਦੀ ਹੈ ਜੀ, ਭਾਵੁਕ ਹੋਣਾ ਤਾਂ ਬਣਦਾ ਜੀ, ਭਾਵੁਕ ਹੋ ਜਾਂਦਾ ਹਰ ਕੋਈ ਜਿਹੜਾ ਦੂਰ ਜਾਂਦਾ। ਬਾਕੀ ਮਨ ਦੇ ਵਿੱਚ ਕੀ ਉਹਨਾਂ ਦੇ ਚੱਲਦਾ ਪਿਆ, ਕੀ ਫੈਮਿਲੀ ਮੈਟਰ ਹੈਗਾ, ਇਹ ਅਜੇ ਤੱਕ ਉਹਨਾਂ ਨੇ ਕਲੀਅਰ ਨਹੀਂ ਕੀਤਾ ਹੈਗਾ। ਬਾਕੀ ਸਭ ਦੇ ਕੁਐਸਚਨ ਕਮੈਂਟ ਇਹ ਨੀਚੇ ਆ ਰਹੇ ਸੀ ਕਿ ਮਹਿਕ ਦੇ ਰਵੀ ਦਾ ਭਰਾ ਜਾਂ ਫੈਮਿਲੀ, ਸੱਸ ਸਹੁਰਾ ਸਾਰਾ ਇੰਡੀਆ ਦੇ ਵਿੱਚ ਨੇ, ਤਾਂ ਮਹਿਕ ਉਹਨਾਂ ਨੂੰ ਮਿਲ ਕੇ ਕਿਉਂ ਨਹੀਂ ਗਈ ਜਾਂ ਉਹ ਮਹਿਕ ਨੂੰ ਕਿਉਂ ਨਹੀਂ ਮਿਲਣ ਆਏ, ਕਿਉਂਕਿ ਮਹਿਕ ਕੈਨੇਡਾ ਜਾ ਰਹੀ ਹੈ ਤਾਂ ਇਹਨੂੰ ਚਾਹੀਦਾ ਸੀ ਉਹਨਾਂ ਨੂੰ ਮਿਲ ਕੇ ਆਉਂਦੀ। ਤਾਂ ਇਸ ਤੋਂ ਵੀ ਅੰਦਾਜ਼ਾ ਜਿਹਾ ਚਲੋ ਲਾ ਲੈਂਦੇ ਨੇ ਹਰ ਕੋਈ ਕਿ ਹੋ ਸਕਦਾ ਹੈ ਕਿ ਇਹਨਾਂ ਦੀ ਫੈਮਿਲੀ ਦੇ ਵਿੱਚ ਜਾਂ ਮਹਿਕ ਦੇ ਨਾਲ ਕੁਛ ਇੱਦਾਂ ਹੋਇਆ ਜ਼ਰੂਰ ਹੈ ਕਿ ਨਹੀਂ ਤਾਂ ਫਿਰ ਉਹਨਾਂ ਦੀ ਸੱਸ ਸਹੁਰਾ ਹੋ ਗਿਆ ਜਾਂ ਜੇਠ ਜਠਾਣੀ ਨੇ, ਬੱਚੇ ਨੇ, ਸਾਰੇ ਇੰਡੀਆ ਦੇ ਵਿੱਚ ਆਏ ਨੇ, 3-4 ਸਾਲ, 3-4 ਮਹੀਨੇ ਤੋਂ ਇੰਡੀਆ ਦੇ ਵਿੱਚ ਹੀ ਰਹਿ ਰਹੇ ਨੇ। ਤਾਂ ਉਹਨਾਂ ਨੂੰ ਇੱਕ ਵਾਰ ਵੀ ਉਹਨਾਂ ਨੇ ਵੀ ਆਪਣੇ ਵਲੋਗ 'ਚ ਕਦੀ ਜ਼ਿਕਰ ਨਹੀਂ ਕੀਤਾ ਮਹਿਕ ਦਾ, ਜਾਂ ਮਹਿਕ ਨੇ ਜਾਣ ਵੇਲੇ ਵੀ ਉਹਨਾਂ ਦਾ ਕੋਈ ਜ਼ਿਕਰ ਨਹੀਂ ਕੀਤਾ। ਸੋ ਮਹਿਕ ਜਿਹੜੀ ਕੈਨੇਡਾ ਪਹੁੰਚ ਚੁੱਕੀ ਆ ਅਤੇ ਹੁਣ ਕੈਨੇਡਾ ਤੋਂ ਆਪਾਂ ਨੂੰ ਵਲੋਗ ਲਈ ਦੇਖਣ ਲਈ ਜਿਹੜੇ ਮਿਲਣਗੇ। ਸੋ ਅੱਗੇ ਜੋ ਵੀ ਡਿਟੇਲ ਮਿਲੇਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ।